ਅਨਟੱਚ ਪੰਜਾਬ ਹੈ ਇਹ, ਇੱਥੋਂ ਲੈ ਕੇ ਨਿਊ ਚੰਡੀਗੜ੍ਹ, ਉਹ ਸ਼ਿਵਾਲਿਕ ਦੀਆਂ ਪਹਾੜੀਆਂ ਤੱਕ, ਸਾਰਾ ਤਲਵਾੜੇ ਵਿੱਚ ਵੀ ਜਾ ਕੇ ਸਾਰਾ ਕੁਝ ਅਸੀਂ ਡਿਵੈਲਪ ਕਰਨਾ ਹੈ। ਫਿਲਮ ਸਿਟੀ ਬਣਾਉਣੀ ਹੈ। 90% ਬਾਲੀਵੁੱਡ ਦੀਆਂ ਫਿਲਮਾਂ ਪੰਜਾਬੀ ਬੇਸਡ ਹੁੰਦੀਆਂ ਨੇ, ਪੰਜਾਬ ਦੀ ਕਹਾਣੀ ਹੁੰਦੀ ਹੈ, ਸ਼ੂਟਿੰਗ ਇੱਥੇ ਕਰਕੇ ਵਾਪਸ ਚਲੇ ਜਾਂਦੇ ਨੇ। EMPLOYMENT generation ਹੋਊਗੀ ਬਹੁਤ ਵੱਡੀ। ਆਹ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਉਹਨਾਂ ਨੇ ਕਦੇ ਦੇਖੀ ਹੋਈ ਨਹੀਂ ਕਿ ਪੰਜਾਬ 'ਚ ਆਹ ਕੁਝ ਵੀ ਹੈ, ਕਿ ਇੰਨਾ ਗ੍ਰੀਨ ਵਾਟਰ, ਭਾਖੜਾ ਨੰਗਲ ਹੈ ਸਾਡੇ ਕੋਲੇ। ਉੱਥੇ ਦੇਖਿਓ ਤੁਸੀਂ ਸਤਲੁਜ ਆ, ਰਾਵੀ ਰੋਕੀ ਹੋਈ ਹੈ, ਆਪਾਂ ਰਾਵੀ ਦੇ ਕਿਨਾਰੇ ਬੈਠੇ ਹਾਂ। ਇੱਥੇ ਰਾਵੀ ਹੈ, ਪਰਾਂ ਨੂੰ ਜਾਂਦੀ ਹੈ ਰਾਵੀ, ਇਧਰੋਂ ਰਣਜੀਤ ਸਾਗਰ ਡੈਮ ਆ ਗਿਆ ਤੇ ਨਾਲ ਹੀ ਇੱਕ ਹੋਰ ਸ਼ਾਹਪੁਰ ਕੰਡੀ ਧਾਰ ਕਲਾਂ ਨਾਲ ਉੱਥੇ ਡੈਮ ਬਣਾ ਰਹੇ ਹਾਂ, 206 ਮੈਗਾਵਾਟ ਦਾ ਡੈਮ ਨਵਾਂ ਤਿਆਰ ਹੋਣ ਲੱਗਿਆ। ਬਸ ਹੋਪਫੁਲੀ ਅਗਲੇ 3-4 ਮਹੀਨਿਆਂ 'ਚ ਉਹ ਡੈਮ ਬਣ ਕੇ ਤਿਆਰ ਹੋ ਜੂ। 206 ਮੈਗਾਵਾਟ ਸਾਡੇ ਕੋਲੇ ਬਿਜਲੀ ਪੈਦਾ ਹੋਊਗੀ। ਤੁਪਕਾ ਵੀ ਨਹੀਂ ਜਾਣ ਦਿੰਦੇ, ਸਾਡੇ ਕੋਲ ਤਾਂ ਆਪਣੇ ਕੋਲੇ ਪਾਣੀ ਹੈ ਨਹੀਂ, ਅਸੀਂ ਆਪਣੇ ਪਾਣੀ ਨੂੰ ਸੰਭਾਲੀਏ। ਇਹ ਸਾਡਾ ਮਿਸ਼ਨ ਹੈ। ਮੈਂ ਜਦੋਂ ਨਵੇਂ ਨਵੇਂ ਬਣੇ ਮੁੱਖ ਮੰਤਰੀ, ਅਫਸਰਾਂ ਨਾਲ ਮੀਟਿੰਗਾਂ ਹੋਈਆਂ, ਫਾਈਲਾਂ ਫਰੋਲੀਆਂ, ਮੈਨੂੰ ਪਤਾ ਲੱਗ ਗਿਆ ਬਹੁਤ ਪੋਟੈਂਸ਼ੀਅਲ ਹੈ ਪੰਜਾਬ 'ਚ ਕੰਮਾਂ ਕਾਰਾਂ ਦੀ, ਨੌਕਰੀਆਂ ਦੀ, ਬਿਜ਼ਨਸ ਦੀ, ਪਰ ਕਿਸੇ ਨੇ ਵਧੀਆ ਤਰੀਕੇ ਨਾਲ ਬੁਲਾਇਆ ਨਹੀਂ ਕਿਸੇ ਨੇ ਯਾਰ, ਕਿਸੇ ਨੇ ਨਾ ਬਹੁਤ ਵਧੀਆ ਤਰੀਕੇ ਨਾਲ ਸੱਦਾ ਨਹੀਂ ਦਿੱਤਾ ਕਿ ਆਓ। ਅੱਜ ਕੱਲ ਤਾਂ ਰਿਵਾਜ ਇਹ ਹੈ ਨਾ, ਜੇ ਤੁਹਾਨੂੰ ਵਿਆਹ ਦਾ ਕਾਰਡ ਵੀ ਦੇ ਜੇ ਕੋਈ ਤਾਂ ਵੀ ਆਪਾਂ ਜਾਂਦੇ ਨਹੀਂ, ਕਹਿੰਦੇ ਫੋਨ ਨਹੀਂ ਕਰਿਆ। ਤੁਪਕਾ ਵੀ ਨਹੀਂ ਜਾਣ ਦਿੰਦੇ, ਸਾਡੇ ਕੋਲ ਤਾਂ ਆਪਣੇ ਕੋਲੇ ਪਾਣੀ ਹੈ ਨਹੀਂ, ਅਸੀਂ ਆਪਣੇ ਪਾਣੀ ਨੂੰ ਸੰਭਾਲੀਏ। ਇਹ ਸਾਡਾ ਮਿਸ਼ਨ ਹੈ। ਮੈਂ ਜਦੋਂ ਨਵੇਂ ਨਵੇਂ ਬਣੇ ਮੁੱਖ ਮੰਤਰੀ, ਅਫਸਰਾਂ ਨਾਲ ਮੀਟਿੰਗਾਂ ਹੋਈਆਂ, ਫਾਈਲਾਂ ਫਰੋਲੀਆਂ, ਮੈਨੂੰ ਪਤਾ ਲੱਗ ਗਿਆ ਬਹੁਤ ਪੋਟੈਂਸ਼ੀਅਲ ਹੈ ਪੰਜਾਬ 'ਚ ਕੰਮਾਂ ਕਾਰਾਂ ਦੀ, ਨੌਕਰੀਆਂ ਦੀ, ਬਿਜ਼ਨਸ ਦੀ, ਪਰ ਕਿਸੇ ਨੇ ਵਧੀਆ ਤਰੀਕੇ ਨਾਲ ਬੁਲਾਇਆ ਨਹੀਂ ਕਿਸੇ ਨੇ ਯਾਰ, ਕਿਸੇ ਨੇ ਨਾ ਬਹੁਤ ਵਧੀਆ ਤਰੀਕੇ ਨਾਲ ਸੱਦਾ ਨਹੀਂ ਦਿੱਤਾ ਕਿ ਆਓ। ਅੱਜ ਕੱਲ ਤਾਂ ਰਿਵਾਜ ਇਹ ਹੈ ਨਾ, ਜੇ ਤੁਹਾਨੂੰ ਵਿਆਹ ਦਾ ਕਾਰਡ ਵੀ ਦੇ ਜੇ ਕੋਈ ਤਾਂ ਵੀ ਆਪਾਂ ਜਾਂਦੇ ਨਹੀਂ, ਕਹਿੰਦੇ ਫੋਨ ਨਹੀਂ ਕਰਿਆ। ਨਾਲ ਫੋਨ ਵੀ ਜ਼ਰੂਰੀ ਹੈ ਨਾ, ਇਹਦਾ ਮਤਲਬ ਕਾਰਡ ਸਿੱਟ ਕੇ ਚਲਾ ਗਿਆ ਤਾਂ ਮਤਲਬ ਅਸੀਂ ਨਹੀਂ ਆਉਂਦੇ। ਸੋ ਅਸੀਂ ਤਾਂ ਭਾਈ ਤੁਹਾਨੂੰ ਫੋਨ ਵੀ ਕਰਾਂਗੇ, ਤੁਹਾਨੂੰ ਲੈਣ ਵੀ ਆਵਾਂਗੇ। ਤੇ ਨਾਲ ਇੱਕ ਹੋਰ ਮੈਂ ਦੱਸਦਾ, ਇੱਥੇ ਆ ਕੇ ਬਿਜ਼ਨਸ ਕਰੋ, ਜੋ ਨਜ਼ਾਰਾ ਆਪਦੀ ਧਰਤੀ ਤੇ ਆਉਂਦਾ ਨਾ ਕੰਮ ਕਰਨ ਦਾ, ਮਿਹਨਤ ਕਰਨ ਦਾ, ਆਪਦੀ ਲੋਕਾਂ ਨੂੰ ਕੰਮ ਦੇਣ ਦਾ, ਲੱਗਦਾ ਫਿਰ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ 20 ਰੁਪਈਆਂ ਦਾ ਲੰਗਰ ਲਾਇਆ ਸੀ ਭੁੱਖੇ ਸਾਧੂਆਂ ਲਈ, ਉਸ 20 ਰੁਪਈਆਂ 'ਚ ਆਪਾਂ ਵੀ ਕੁਝ ਹਿੱਸਾ ਪਾਈ ਜਾਂਦੇ ਆ। ਕਿਸੇ ਦੀ ਢਿੱਡ ਭਰ ਰਿਹਾ, ਕਿਸੇ ਦਾ ਚੁੱਲ੍ਹਾ ਤੁਹਾਡੇ ਕਰਕੇ ਚੱਲ ਰਿਹਾ, ਇਦੂੰ ਵੱਡਾ ਪੁੰਨ ਨਹੀਂ ਹੈਗਾ ਜੀ ਕੋਈ, ਇਦੂੰ ਵੱਡਾ ਪੁੰਨ ਨਹੀਂ ਕੋਈ।
ਸੋ ਆਪਣੇ ਕੋਲ ਤਾਂ ਇੰਨੀ ਬਲੈਸਡ ਧਰਤੀ ਹੈ, ਸੱਚ ਅ ਬਲੈਸਡ ਲੈਂਡ। ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਹੀਦ ਦਾ ਬੁੱਤ ਲੱਗਿਆ ਹੋਇਆ ਹੈ, ਭਾਵੇਂ ਉਹ ਗਦਰੀ ਬਾਬਿਆਂ ਦਾ ਹੋਵੇ, ਭਾਵੇਂ ਉਹ ਕੂਕਾ ਲਹਿਰ ਦਾ ਹੋਵੇ, ਭਾਵੇਂ ਉਹ ਆਜ਼ਾਦੀ ਦੇ ਘੁਲਾਟੀਆਂ ਦਾ ਹੋਵੇ, ਭਾਵੇਂ ਕਾਰਗਿਲ ਦਾ ਹੋਵੇ, ਭਾਵੇਂ 71 ਵਾਲੀ ਜੰਗ, ਭਾਵੇਂ 65 ਵਾਲੀ ਜੰਗ। ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਹੀਦ ਦਾ ਬੁੱਤ ਹੈ, ਗੇਟ ਹੈ ਵੱਡਾ ਲੱਗਿਆ ਹੋਇਆ। ਔਰ ਲਗਭਗ ਹਰ ਤੀਜਾ ਪਿੰਡ ਗੁਰੂ ਸਾਹਿਬ ਦੀ, ਕਿਸੇ ਨਾ ਕਿਸੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਇਦੂੰ ਵਧੀਆ ਧਰਤੀ ਕਿਤੇ ਨਹੀਂ ਲੱਭੀ। ਮੈਂ ਸਾਰੀ ਦੁਨੀਆ ਘੁੰਮ ਲਈ। ਇੱਕ ਸਾਲ 'ਚ 150 ਮਣ ਦਾਣੇ ਪੈਦਾ ਕਰ ਦਿੰਦੀ ਆਪਣੀ ਧਰਤੀ, 90 ਮਣ ਝੋਨਾ, 60 ਮਣ ਕਣਕ। ਪੂਰੀ ਦੁਨੀਆ 'ਚ ਤੁਸੀਂ ਆਪ ਆਏ ਹੋ, ਕਿਤੇ 150 ਮਣ ਦਾਣੇ ਪੈਦਾ ਹੁੰਦੇ ਨੇ? 6-6 ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ। ਬਰਾਨੀ ਜੀ ਖੇਤੀ ਕਰਦੇ ਹੋ, 20-25 ਮਣ ਹੋ ਜਾਂਦੀ ਹੈ। ਮੈਨੂੰ ਸਮਝ ਨਹੀਂ ਆਉਂਦੀ, 150 ਮਣ ਵਾਲੇ ਭੁੱਖੇ ਮਰੀ ਜਾਂਦੇ ਆ, 25 ਮਣ ਵਾਲੇ ਮੌਜਾਂ ਕਰੀ ਜਾਂਦੇ ਆ। ਕਾਰਨ ਧਰਤੀ ਦਾ ਨਹੀਂ ਹੈਗਾ, ਧਰਤੀ ਬਹੁਤ ਉਪਜਾਊ ਹੈ। ਕਾਰਨ ਲੋਕਾਂ ਦਾ ਵੀ ਕਸੂਰ ਨਹੀਂ, ਲੋਕ ਬਹੁਤ ਮਿਹਨਤੀ ਨੇ, ਬੜੀ ਮਿਹਨਤੀ ਕੌਮ ਹੈ। ਉੱਥੇ ਜਾ ਕੇ ਵੀ 20-20 ਘੰਟੇ ਦੀਆਂ ਸ਼ਿਫਟਾਂ ਲਾ ਕੇ ਤੁਸੀਂ ਕਾਮਯਾਬ ਹੋਏ ਹੋ, ਮੈਨੂੰ ਪਤਾ ਹੈ।
ਕਾਰਨ ਜਿਹੜੇ ਮੂਹਰੇ ਲੀਡਰ ਲਾ ਲਏ ਸੀ ਨਾ, ਆਪਾਂ ਤਾਂ ਉਹਨਾਂ ਦੇ ਹੱਕ 'ਚ ਵੋਟ ਪਾਉਂਦੇ ਰਹੇ, ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ। ਉਹ ਆਪਣੇ ਹੀ ਰਿਸ਼ਤੇਦਾਰ, ਆਪਣੀ ਹੀ ਪੁੱਤ ਭਤੀਜੇ, ਸਾਲੇ ਜੀਜੇ ਸਭ ਇਕੱਠੇ ਹੋ ਕੇ ਖਾਈ ਗਏ, ਲੁੱਟੀ ਗਏ। ਪਤਾ ਨਹੀਂ ਕਿੱਥੇ ਨਾਲ ਲੈ ਕੇ ਜਾਣਗੇ, ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਨਾਲ ਆ ਸਕਦੇ ਨੇ। ਨਾ ਕੋਈ ਬੱਸ ਛੱਡੀ, ਨਾ ਕੋਈ ਢਾਬਾ ਛੱਡਿਆ, ਨਾ ਕੋਈ ਸਮੋਸਿਆਂ ਦੀ ਰੇਹੜੀ ਛੱਡੀ।